ਡਾਕਾ ਕਿਵੇਂ ਵੱਜਿਆ ਪੰਜਾਬ ਦੇ ਪਾਣੀਆਂ ਤੇ? ਸਰ, ਸਾਨੂੰ ਤਾਂ ਪੰਜਾਬੀਆਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਦੇਸ਼ ਦੀ ਆਜ਼ਾਦੀ ਪਿੱਛੇ ਅਸੀਂ ਲੜਨ ਲੱਗੇ ਹੋਏ ਆਂ, ਮਰਨ ਲੱਗੇ ਹੋਏ ਆਂ, ਅਸੀਂ ਫਾਂਸੀਆਂ ਚੁੰਮ ਰਹੇ ਆਂ, ਅਸੀਂ ਸ਼ਹਾਦਤਾਂ ਦਿੰਦੇ ਆਂ, ਕਿ ਸਾਡੇ ਨਾਲ ਐਡਾ ਧੋਖਾ ਹੋਊ। ਸਰ, ਉਸ ਸਮੇਂ ਦੀ ਕੇਂਦਰ 'ਚ ਰਾਜ ਕਰਦੀ ਜਿਹੜੀ ਪਾਰਟੀ ਸੀ, ਜਮਾਤ ਸੀ ਕਾਂਗਰਸ, ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਪੂਰੇ ਭਾਰਤ ਦੇ ਨਾਲ ਕਿ ਜਿਸ ਵਕਤ ਦੇਸ਼ ਆਜ਼ਾਦ ਹੋਊਗਾ, ਅਸੀਂ ਇਹਨੂੰ ਤਿੰਨ ਬੇਸਿਸ ਦੇ ਉੱਤੇ ਇਹਦੀ ਡਿਵੀਜ਼ਨ ਕਰਾਂਗੇ, ਲਿੰਗੁਇਸਟਿਕ ਬੇਸ ਤੇ, ਕਲਚਰਲ ਬੇਸ ਤੇ, ਜੀਓਗ੍ਰਾਫੀਕਲ ਬੇਸ ਤੇ। ਇਹ ਵਾਅਦੇ ਹੋਏ ਸੀ, ਕਮਿਟਮੈਂਟਸ ਹੋਈਆਂ ਸੀ, ਪਰ it was unfortunate, ਇਹ ਮਾੜਾ ਕੰਮ ਹੋਇਆ ਕਿ ਜਿਸ ਦਿਨ ਸਾਨੂੰ ਦੇਸ਼ ਦੀ ਆਜ਼ਾਦੀ ਮਿਲੀ, ਜਦੋਂ ਪੰਜਾਬੀਆਂ ਨੇ ਦੇਸ਼ ਆਜ਼ਾਦ ਕਰਾਤਾ, ਇਹਨਾਂ ਦੀ ਅੱਖ ਦੇ ਵਿੱਚ ਸੂਰ ਦਾ ਬਾਲ ਆ ਗਿਆ। ਉਸੇ ਦਿਨ ਇਹ ਆਪਣੀਆਂ ਕਮਿਟਮੈਂਟਾਂ ਤੋਂ ਮੁੱਕਰ ਗਏ। ਉਹਦਾ ਤਵਾਰੀਖ ਗਵਾਹ ਏ, ਆ ਸੁਣਿਓ। ਸਰ, ਨਾਸਾ ਨੇ ਵੀ ਕਹਿਤਾ ਕਿ ਪੰਜਾਬ ਦੇ ਵਿੱਚ 153 ਬਲਾਕਾਂ ਚੋਂ 117 ਬਲਾਕ ਬੈਡਲੀ, ਬੈਡਲੀ ਖਤਮ ਹੋ ਚੁੱਕੇ ਨੇ, ਪਾਣੀ ਹੈ ਨਹੀਂ, ਡਾਰਕ ਜ਼ੋਨ ਚ ਅਸੀਂ, ਮੁੱਕ ਗਿਆ ਪਾਣੀ ਪੰਜਾਬ 'ਚ। ਹੁਣ ਤਾਂ ਦੇਖਣਾ ਇਹ ਹੈ ਕਿ ਪੰਜਾਬ ਇਹ ਨਹੀਂ ਕਿ ਰੇਗਿਸਤਾਨ ਬਣੂਗਾ ਕਿ ਨਹੀਂ, ਹੁਣ ਤਾਂ ਦੇਖਣਾ ਇਹ ਹੈ ਪੰਜਾਬ ਕਿੰਨੀ ਦੇਰ 'ਚ ਰੇਗਿਸਤਾਨ ਬਣਾਉਣ ਦੇ ਵਿੱਚ ਇਹ ਕੇਂਦਰ ਦੀਆਂ ਸਰਕਾਰਾਂ ਹੱਥ ਆਪਣੇ ਅਜਮਾਉਣ ਲੱਗੀਆਂ ਹੋਈਆਂ। ਸਰ, ਦੇਖੋ ਕਿੱਡੀ ਵੱਡੀ ਗੱਲ, ਜਦੋਂ ਦੇਸ਼ ਦੀ ਵੰਡ ਹੋਈ, ਟੋਟਲ ਪੰਜਾਬ ਦੇ ਵਿੱਚੋਂ ਜਿਹੜਾ ਕਿ ਸਿੱਖਾਂ ਨੂੰ ਖਾਸ ਤੌਰ ਤੇ ਜਿਹੜਾ ਖਮਿਆਜਾ ਭੁਗਤਣਾ ਪਿਆ, ਸਰ, 40% ਸਿੱਖਾਂ ਦੀ ਪੋਪੂਲੇਸ਼ਨ ਇਸ ਬਟਵਾਰੇ ਦੇ ਭੇਟ ਚੜ੍ਹੀ, 40% ਉੱਜੜ ਗਈ, ਮਾਈਗ੍ਰੇਟ ਹੋਣਾ ਪਿਆ ਉਹਨਾਂ ਨੂੰ, ਔਰ 2.5% ਪੋਪੂਲੇਸ਼ਨ ਸਰ ਮਾਰੀ ਗਈ। ਕਿੱਡੀ ਵੱਡੀ ਗੱਲ, ਮਾਰੀ ਗਈ। 2.5% ਕਿਸੇ ਚੀਜ਼ ਦੀ ਪੋਪੂਲੇਸ਼ਨ ਕਿੱਲ ਹੋ ਜਾਵੇ, ਮਾਰੀ ਜਾਵੇ। ਸਰ, ਜਦੋਂ ਸਾਡਾ ਇੰਡੀਪੈਂਡੈਂਸ ਨਹੀਂ ਹੋਇਆ ਸੀ, ਪੰਜਾਬ ਦੇ ਵਿੱਚੋਂ ਸਿਰਫ ਇੱਕ ਨਹਿਰ ਲੰਘਦੀ ਸਰ, ਇੱਕ, ਉਹ ਕਿਹੜੀ ਸੀ? ਬੀਕਾਨੇਰ ਫੀਡਰ। ਔਰ ਜਦੋਂ ਪੰਜਾਬ ਤੋਂ ਬੀਕਾਨੇਰ ਫੀਡਰ ਲੰਘਦੀ ਸੀ ਸਰ, ਬੀਕਾਨੇਰ ਦੇ ਰਾਜਾ ਪੰਜਾਬ ਨੂੰ ਉਸ ਪਾਣੀ ਦਾ ਮਾਲੀਆ ਦਿੰਦਾ ਰਿਹਾ, ਪੈਸੇ ਦਿੰਦਾ ਰਿਹਾ। ਪਰ ਸਰ, ਜਦੋਂ ਉਸ ਫੀਡਰ ਦਾ ਨਾਮ ਸੀ ਸਰ, ਉਹਦਾ ਨਾਮ ਸੀ ਗੰਗ ਕਨਾਲ, ਜਿਹਨੂੰ ਆਪਾਂ ਬੀਕਾਨੇਰ ਫੀਡਰ ਕਹਿੰਦੇ ਆ। ਸਰ, ਜਦੋਂ ਦੇਸ਼ ਦੀ ਆਜ਼ਾਦੀ ਹੋਈ, ਆਜ਼ਾਦੀ ਹੁੰਦੇ ਸਾਰ ਸਭ ਤੋਂ ਪਹਿਲਾ ਕੰਮ ਕੀ ਕੀਤਾ? ਪੰਜਾਬ ਦੇ ਪਾਣੀ ਫ੍ਰੀ ਕਰ ਦਿੱਤੇ ਗਏ, ਪੈਸੇ ਹੀ ਗਾਇਬ ਕਰਤਾ, ਕਹਿੰਦੇ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ। ਸਰ, ਦੇਸ਼ ਹੋਇਆ 1947 ਚ ਆਜ਼ਾਦ, 1950 ਚ ਪੰਜਾਬ ਦੇ ਹੱਕਾਂ 'ਚ ਡਾਕਾ ਮਾਰਨ ਦਾ ਪਹਿਲਾ ਐਕਸ਼ਨ ਪਲਾਨ ਤਿਆਰ ਕੀਤਾ। ਕਿਹਨੇ ਤਿਆਰ ਕੀਤਾ ਸਰ? ਉਸ ਸਮੇਂ ਕਾਂਗਰਸ ਦੀ ਗਵਰਨਮੈਂਟ ਸੀ। 1950 ਚ ਪੰਜਾਬ ਦੇ ਦਰਿਆਵਾਂ ਦਾ ਮਾਸਟਰ ਪਲਾਨ ਤਿਆਰ ਕੀਤਾ ਔਰ ਉਸ ਤਿਆਰ ਕਰਨ ਵਾਲੇ ਪਰਸਨ ਦਾ ਨਾਂ ਸੀ ਗੁਲਜ਼ਾਰੀ ਲਾਲ ਨੰਦਾ, ਜਿਹੜਾ ਕਿ ਇਰੀਗੇਸ਼ਨ ਤੇ ਪਾਵਰ ਮਿਨਿਸਟਰ ਸੀ, ਜਿਹੜਾ ਕਿ ਉਸ ਸਮੇਂ ਵਾਈਸ ਚੇਅਰਮੈਨ we C planning commission of India the. Sir, ਦੋ ਪ੍ਰੋਜੈਕਟਾਂ ਤੇ ਕੰਮ ਕੀਤਾ ਗਿਆ ਉਸ ਸਮੇਂ, ਦੋ ਪ੍ਰੋਜੈਕਟਾਂ ਤੇ। ਪਹਿਲਾ ਪ੍ਰੋਜੈਕਟ ਸਰ, ਰਿਪੇਰੀਅਨ ਲਾ ਨੂੰ ਆਪਣੇ ਦਿਲ 'ਚ ਰੱਖਿਓ ਵੀ ਆਪਾਂ ਕਰ ਨਹੀਂ ਸਕਦੇ ਛੇੜਖਾਨੀ, ਪਰ ਛੇੜਖਾਨੀ ਦੇਖਿਓ ਇਹਨਾਂ ਨੇ ਕਿਵੇਂ ਕੀਤੀ। ਅੱਜ ਇਹ ਗੱਲਾਂ ਮਾਰਦੇ ਨੇ। ਸਰ ਸੁਣਿਓ, ਦੋ ਪ੍ਰੋਜੈਕਟਾਂ ਤੇ ਕੰਮ ਹੋਇਆ। ਪਹਿਲਾ ਪ੍ਰੋਜੈਕਟ ਸਰ, ਭਾਖੜਾ ਦੇ ਉੱਤੇ ਨੰਗਲ ਡੈਮ ਬਣਾਇਆ ਗਿਆ ਤੇ ਦੂਜਾ ਹਰੀਕੇ ਹੈੱਡ ਵਰਕਸ ਤਿਆਰ ਕਰਨਾ ਸ਼ੁਰੂ ਕੀਤਾ। ਸਰ, ਮੇਨ ਏਜੰਡਾ ਪਤਾ ਕੀ ਸੀ? ਸਰ, ਮੇਨ ਏਜੰਡਾ ਸੀ ਬਿਆਸ ਦੇ ਪਾਣੀ ਨੂੰ ਪਹਿਲਾਂ ਸਤਲੁਜ ਚ ਪਾਣਾ ਤੇ ਸਰ, ਉਹਦੇ ਲਈ ਬਿਆਸ ਤੇ ਸਤਲੁਜ ਦੀ ਇੱਕ ਲਿੰਕ ਨਹਿਰ ਤਿਆਰ ਕੀਤੀ ਗਈ, ਜਿਹੜੀ ਕਿ ਰਿਪੇਰੀਅਨ ਲਾ ਦੀਆਂ ਧੱਜੀਆਂ ਉਡਾਤੀਆਂ 1950 ਦੇ ਵਿੱਚ ਸਰ। ਫਿਰ ਉਸ ਤੋਂ ਬਾਅਦ ਚੋਂ ਸਰ, ਹਿਮਾਚਲ ਪ੍ਰਦੇਸ਼ ਦੇ ਵਿੱਚ ਸਰ, ਬਿਆਸ ਰਿਵਰ ਦਾ ਜਿਹੜਾ ਪਾਣੀ ਸੀ ਸਰ, ਉਹਨੂੰ ਰੋਕਿਆ ਗਿਆ ਪੰਡੋਹ ਡੈਮ ਬਣਾ ਕੇ। ਸਰ, ਬਿਆਸ ਦੇ ਉੱਤੇ ਪੰਡੋਹ ਡੈਮ ਬਣਾਈ ਗਈ। ਪੰਡੋਹ ਡੈਮ ਤੋਂ ਸਰ, ਇਹਨਾਂ ਨੇ ਫਿਰ 12 ਕਿਲੋਮੀਟਰ ਲੰਬੀ ਇੱਕ ਸੁਰੰਗ ਪੱਟੀ ਸਰ, ਸੁਰੰਗ। ਪੰਜਾਬ ਦੇ ਪਾਣੀਆਂ ਨਾਲ ਧੋਖਾ ਦੇਖੋ ਇਹਨਾਂ ਨੇ ਕਿਵੇਂ ਕੀਤਾ ਸਰ। 12 ਕਿਲੋਮੀਟਰ ਟਨਲ ਪੱਟੀ, ਉਹ ਪਾਣੀ ਲਿਆ ਕੇ ਇਹਨਾਂ ਨੇ ਰਿਗਰ ਚ ਪਾਇਆ। ਸਰ, ਰਿਗਰ ਤੋਂ ਸੁੰਦਰ ਨਗਰ ਤੱਕ 20 ਕਿਲੋਮੀਟਰ ਲੰਬਾ ਓਪਨ ਚੈਨਲ ਬਣਾਇਆ ਇਹਨਾਂ ਨੇ ਪਾਣੀ ਦਾ। ਸਰ, ਉਸ ਤੋਂ ਬਾਅਦ ਚੋਂ ਫਿਰ ਸੁੰਦਰ ਨਗਰ ਤੋਂ ਲੈ ਕੇ ਇਹ ਪਾਣੀ ਨੂੰ ਲਿਆ ਕੇ ਗੋਬਿੰਦ ਸਾਗਰ ਝੀਲ ਚ ਪਾਣ ਲਈ 12 ਕਿਲੋਮੀਟਰ ਦੀ ਸੁਰੰਗ ਫੇਰ ਪੱਟੀ। ਸਰ, ਮੈਂ ਉਰੋਂ ਦੱਸਣਾ ਚਾਹੁੰਦਾ ਸਰ, ਇਹ ਜਿਹੜਾ ਪਾਣੀ ਸੀ, ਦੇਖੋ ਕਿੱਡਾ ਇਹਨਾਂ ਨੇ ਧੱਕਾ ਕੀਤਾ ਸਰ। ਰਾਵੀ ਦਾ ਪਾਣੀ ਪਹਿਲਾਂ ਬਿਆਸ 'ਚ ਪਾਇਆ, ਫਿਰ ਬਿਆਸ ਦਾ ਪਾਣੀ ਸਤਲੁਜ 'ਚ ਪਾਇਆ। ਕਿਉਂ?